ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸਵਰਨਪ੍ਰੀਤ ਸਿੰਘ Khund Punjab channel ਵੱਲੋਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਬਾਈ ਜੀ ਭਾਣਾ ਸਿੱਧੂ ਦੀ ਇੱਕ ਹੋਰ ਖਬਰ ਆ ਚੁੱਕੀ ਆ, ਕੱਲ੍ਹ ਹੀ ਖਬਰ ਲੀਕ ਹੋਈ ਆ ਉਹ, ਮਤਲਬ ਆਪਣੇ ਲੱਖਾ ਸਿਧਾਣਾ ਬਾਈ ਜੀ ਨੇ ਖਬਰ ਦੱਸੀ ਆ ਸਾਰਿਆਂ ਨੂੰ ਵੀ ਜਿਹੜਾ ਕਿ ਭਾਣਾ ਸਿੱਧੂ ਆਪਣੇ ਮਲੇਰਕੋਟਲਾ ਜੇਲ੍ਹ ਦੇ ਵਿੱਚ ਬੰਦ ਸੀ, ਇੱਕ ਏਜੰਟ ਵੱਲੋਂ ਕੀਤੇ ਕੇਸ ਦੇ ਰਾਹੀਂ, ਠੀਕ ਆ, ਉਹ ਬੰਦ ਸੀ ਉਹ ਜੇਲ੍ਹ ਦੇ ਵਿੱਚ ਤੇ ਮਲੇਰਕੋਟਲਾ ਜੇਲ੍ਹ 'ਚ ਬੰਦ ਸੀ। ਉਹ ਜਿਹੜੇ ਉਹਦੇ ਉੱਤੇ ਇਲਜ਼ਾਮ ਲਾਏ ਗਏ ਸੀ ਉਹ ਬੇਬੁਨਿਆਦ ਸੀ ਸਾਰੇ ਇਲਜ਼ਾਮ। ਤੇ ਹੁਣ ਉਹਨਾਂ 'ਤੇ ਇੱਕ ਨਵਾਂ ਪਰਚਾ ਦਰਜ ਹੋਇਆ, ਅਜੇ ਉਹਨਾਂ ਦੀ ਰਿਹਾਈ ਹੋਈ ਨਹੀਂ ਸੀ ਜੇਲ੍ਹ ਦੇ ਵਿੱਚੋਂ ਤੇ ਨਾਲ ਦੀ ਨਾਲ ਉਹਨਾਂ 'ਤੇ ਇੱਕ ਨਵਾਂ ਪਰਚਾ ਦਰਜ ਕੀਤਾ ਗਿਆ। ਤੇ ਜਿਹੜਾ ਕਿ ਪਰਚਾ ਦਰਜ ਹੋਇਆ ਉਹ ਦਰਜ ਹੋਇਆ ਵੀ ਇੱਕ ਚੈਨੀ ਦਾ ਪਰਚਾ ਦਰਜ ਹੋਇਆ ਉਹਨਾਂ ਦੇ ਉੱਪਰ, ਵੀ ਕੋਈ ਚੈਨੀ ਚੋਰੀ ਦਾ ਮਾਮਲਾ ਦਰਜ ਕੀਤਾ ਗਿਆ ਇਹਨਾਂ ਦੇ ਉੱਪਰ। ਤੇ ਜੋ ਕਿ ਪਹਿਲਾਂ ਵੀ ਉਹ 2 ਦਿਨਾਂ ਦੀ ਰਿਮਾਂਡ ਦੇ ਉੱਪਰ ਸੀ ਤੇ ਉਹ ਜੋ ਕਿ 2 ਦਿਨਾਂ ਦੀ ਰਿਮਾਂਡ ਸੀ ਉਹ ਬਹੁਤ ਹੀ ਬੁਰੇ ਦਿਨ ਸੀ ਉਹ ਬਾਈ ਜੀ ਲਈ। 2 ਦਿਨਾਂ ਦੀ ਜਿਹੜੀ ਰਿਮਾਂਡ ਸੀ ਉਹਦੇ ਵਿੱਚ ਬਹੁਤ ਹੀ ਬੁਰਾ ਵਿਵਹਾਰ ਕੀਤਾ ਗਿਆ ਸੀ ਉਹਨਾਂ ਨਾਲ। ਹੁਣ ਜਿਹੜਾ ਕਿ 379 ਬੀ ਦਾ ਪਰਚਾ ਦਰਜ ਹੋਇਆ ਇਹਨਾਂ ਉੱਪਰ, ਠੀਕ ਹੈ, ਤੇ ਉਹਦੇ ਰਾਹੀਂ ਉਹਨਾਂ ਨੂੰ ਫਿਰ ਰਿਮਾਂਡ 'ਤੇ ਲੈ ਲਿੱਤਾ ਗਿਆ। ਵੀ ਇੰਨਾ ਇੰਨਾ ਕਰੂਰ ਕੋਈ ਕਿਵੇਂ ਹੋ ਸਕਦਾ ਹੈ ਨਾ, ਜਿਵੇਂ ਕਿ ਸਰਕਾਰ ਆਪਣੀ ਇੰਨੀ ਕਰੂਰ ਕਿਵੇਂ ਹੋ ਸਕਦੀ ਆ ਵੀ ਬਾਈ ਲਈ ਹੈ ਨਾ ਵੀ ਰਿਮਾਂਡ ਲਈ ਗਈ ਆ, ਵਾਰ-ਵਾਰ ਰਿਮਾਂਡ ਲਿੱਤੀ ਜਾ ਰਹੀ ਆ, ਵੀ ਰਿਮਾਂਡ ਦੇ ਉੱਪਰ ਲੈਣਾ, ਠੀਕ ਆ, ਫਿਰ ਉਹਨਾਂ ਨਾਲ ਬਹੁਤ ਬੁਰਾ ਵਿਵਹਾਰ ਕਰਨਾ। ਜਿਵੇਂ ਕਿ ਪਹਿਲਾਂ ਰਿਮਾਂਡ 'ਤੇ ਲਿਆ ਸੀ ਉਦੋਂ ਆਪਣੇ ਮੁੱਖ ਮੰਤਰੀ ਸਾਹਿਬ ਉਹਨਾਂ ਨੇ ਕਿਹਾ ਸੀ ਵੀ ਮੈਨੂੰ ਵੀਡੀਓ ਕਾਲ ਕਰਕੇ ਦਿਖਾਓ ਤੁਸੀਂ ਇਹਦੇ ਨਾਲ ਕਿਵੇਂ ਕੀ ਕੁਛ ਕਰ ਰਹੇ ਹੋ ਇਹਦੇ ਨਾਲ। ਉਹਨਾਂ ਨੂੰ 2 ਦਿਨ ਨੰਗਾ ਰੱਖ ਕੇ ਉਹਨਾਂ ਦੇ ਉੱਪਰ ਪਾਣੀ ਪਾਇਆ ਗਿਆ ਸੀ ਠੰਡਾ, ਉਹਨਾਂ ਨੂੰ ਬੁਖਾਰ ਵੀ ਹੋ ਚੁੱਕਿਆ ਸੀ, ਤਾਂ ਵੀ ਇਹ ਸਰਕਾਰਾਂ ਰੁਕੀਆਂ ਨਹੀਂ, ਇਹ ਜਿਹੜਾ ਟੌਰਚਰ ਕਰਨ ਦਾ ਤਰੀਕਾ ਸੀ ਉਹ ਰੁਕਿਆ ਨਹੀਂ, ਫਿਰ ਵੀ ਲਗਾਤਾਰ ਉਹਨਾਂ ਨੂੰ ਟੌਰਚਰ ਕੀਤਾ ਗਿਆ। ਵੀ ਹੁਣ ਉਹੀ ਗੱਲ ਦੁਬਾਰੇ ਫੇਰ ਉਹਨਾਂ ਨੂੰ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਜਦੋਂ ਆਪਣੀ ਪਹਿਲੀਆਂ ਵੀਡੀਓ ਬਣਾਈ ਸੀ ਉਹਦੇ ਰਾਹੀਂ ਤੁਹਾਨੂੰ ਦੱਸਿਆ ਸੀ ਕਿ ਉਹਨਾਂ ਨੂੰ ਹੁਣ ਲੰਮੇ ਸਮੇਂ ਲਈ ਜੇਲ੍ਹ ਦੇ ਵਿੱਚ ਰੱਖਣ ਦਾ ਪ੍ਰਬੰਧ ਕੀਤਾ ਜਾ ਰਿਹਾ। ਤੇ ਇਹ ਗੱਲ ਬਿਲਕੁਲ ਸੱਚੀ ਆ, ਭਾਣਾ ਸਿੱਧੂ ਨੂੰ ਬਾਹਰ ਕੱਢਣਾ ਇਹਨਾਂ ਲਈ ਸਹੀ ਨਹੀਂ। ਜੋ ਇਹ ਸੋਚਦੇ ਆ, ਇਹਨਾਂ ਨੂੰ ਇੱਦਾਂ ਲੱਗਦਾ ਵੀ ਜੇ ਭਾਣਾ ਸਿੱਧੂ ਬਾਹਰ ਆ ਗਿਆ ਤਾਂ ਸਾਡੇ ਲਈ ਬਹੁਤ ਮਾੜਾ ਹੋਊਗਾ, ਤੇ ਬਿਲਕੁਲ ਸੱਚ ਆ ਇਹ ਗੱਲ, ਕਿਉਂਕਿ ਜੇ ਭਾਣਾ ਸਿੱਧੂ ਬਾਹਰ ਆ ਗਿਆ ਤਾਂ ਉਹਨੇ ਕੋਈ ਨਾ ਕੋਈ ਐਕਸ਼ਨ ਤਾਂ ਲੈਣਾ ਹੀ ਆ, ਠੀਕ ਆ। ਇੰਨਾ ਇਕੱਠ ਬੱਠ ਬਾਈ ਦੇ ਨਾਲ ਆ, ਠੀਕ ਹੈ। 29 ਤਰੀਕ ਨੂੰ ਜੋ ਇਕੱਠ ਹੋਣ ਜਾ ਰਿਹਾ ਇਹਨਾਂ ਦੇ ਪਿੰਡ, ਉਹ ਵੀ ਅਨਾਉਂਸ ਕਰ ਦਿੱਤਾ ਗਿਆ ਵੀ 29 ਤਰੀਕ ਨੂੰ ਜਿਹੜਾ ਇਕੱਠ ਆ ਉਹ ਹੋਊਗਾ, ਤੇ ਉਹ ਇਕੱਠ ਦੇ ਵਿੱਚ ਬਹੁਤ ਹੀ ਭਾਰੀ ਗਿਣਤੀ ਦੇ ਵਿੱਚ ਲੋਕ ਸ਼ਾਮਲ ਹੋ ਰਹੇ ਨੇ, ਠੀਕ ਹੈ। ਤੇ ਤੁਸੀਂ ਵੀ ਜਿਹੜੇ ਮੇਰੇ ਵੀਰ ਭਰਾ ਬੈਠੇ ਹੋ ਘਰੇ ਹੈ ਨਾ, ਜਾਂ ਆਪਣੇ ਬਾਈ ਨੂੰ ਪਿਆਰ ਕਰਦੇ ਹੋ, ਜਾਂ ਤੁਸੀਂ ਚਾਹੁੰਦੇ ਹੋ ਵੀ ਕੋਈ ਸੱਚ ਲਈ ਖੜ੍ਹ ਰਿਹਾ ਤੇ ਆਪਣੇ ਲਈ ਖੜ੍ਹ ਰਿਹਾ, ਉਹਦੇ ਲਈ ਆਪਾਂ ਖੜ੍ਹੀਏ, ਜੇ ਤੁਹਾਡੇ ਮਨਾਂ 'ਚ ਕੋਈ ਇਹੋ ਜਿਹੀ ਗੱਲਬਾਤ ਹੈ ਤਾਂ ਜ਼ਰੂਰ ਸਾਥ ਦਿਓ, ਠੀਕ ਹੈ, ਤਾਂ ਕਿ ਆਪਾਂ ਵੀ ਸਾਰੇ ਖੜ੍ਹ ਸਕੀਏ, ਠੀਕ ਹੈ, ਬਾਈ ਦਾ ਸਾਥ ਦੇ ਸਕੀਏ। ਇਹ ਕੋਈ ਛੋਟੀ ਗੱਲ ਨਹੀਂ ਭਾਈ, ਦੇਖਿਆ ਜਾਵੇ ਤਾਂ ਆਪਣੇ ਲਈ ਸਰਕਾਰਾਂ ਇੰਨਾ ਸਟੈਂਡ ਬਿਲਕੁਲ ਵੀ ਨਹੀਂ ਲੈਂਦੀਆਂ। ਸਰਕਾਰਾਂ ਦਾ ਕੀ ਹੈ, ਸਰਕਾਰਾਂ ਆਪ ਦਾ ਥੋੜ੍ਹਾ ਜਿਹਾ ਜ਼ਿਆਦਾ ਧਿਆਨ ਰੱਖਦੀਆਂ, ਆਪਣਾ ਜੇ ਘੱਟ ਰੱਖਦੀਆਂ। ਕਹਿਣ ਦਾ ਭਾਵ ਇਹ ਸੀ ਕਿਉਂਕਿ ਵੀ ਜਦੋਂ ਹੁਣ ਪਿੱਛੇ ਜੇ ਇੱਕ ਹੋਰ ਤੁਸੀਂ ਗੱਲ ਸੁਣ ਲਓ, ਪਿੱਛੇ ਜੇ ਆਮ ਆਦਮੀ ਦਾ ਇੱਕ MLA ਆ, ਉਹਨੇ ਬਰੈਂਪਟਨ ਦੇ ਵਿੱਚ ਮੈਰਿਜ ਕਰਵਾਈ ਆ, ਵਿਆਹ ਕਰਵਾਇਆ ਉਹਨੇ। ਵੀ ਜਿੰਨੇ ਤੁਹਾਡੇ MLA ਸੀ, ਤੁਹਾਨੂੰ ਇੱਕ ਗੱਲ ਪੁੱਛਣਾ ਚਾਹੁੰਦੇ ਹਾਂ ਅਸੀਂ ਮਾਨਯੋਗ ਭਗਵੰਤ ਮਾਨ ਜੀ ਨੂੰ, ਵੀ ਤੁਹਾਡੇ ਜਿੰਨੇ MLA ਸੀ ਸਾਰੇ ਛੜੇ ਛਾਂਟ ਹੀ ਸੀਗੇ?
ਗੁੱਸਾ ਨਾ ਕਰਿਓ, ਜੋ ਟੈਕਨੀਕਲ ਗੱਲ ਹੈ ਉਹੀ ਹੈ ਵੀ ਤੁਸੀਂ ਸਾਰੇ ਵਿਆਹ ਕਰਾਉਣ 'ਤੇ ਲੱਗੇ ਹੋਏ ਹੋ। ਅੱਜ ਕੱਲ੍ਹ ਤੁਸੀਂ ਦੇਖ ਸਕਦੇ ਹੋ ਵੀ ਜਿੰਨੇ ਨਿਊਜ਼ ਚੈਨਲ ਸੀਗੇ ਉਹਨਾਂ ਦੇ ਉੱਪਰ ਵਧਾਈਆਂ ਦਿੱਤੀਆਂ ਜਾ ਰਹੀਆਂ MLA ਨੂੰ। ਭਾਣਾ ਸਿੱਧੂ ਕਿੱਥੇ ਆ? ਕਿਸੇ ਨੂੰ ਨਹੀਂ ਪਤਾ। ਇਹ ਸਾਰੇ ਬਈ ਜਿਹੜੇ ਆਪਣੇ ਵਰਗੇ ਹੈਗੇ ਆ, ਰਿਪੋਰਟਰ ਹੈਗੇ ਆ, ਨਾਰਮਲ ਰਿਪੋਰਟਰ ਹੈਗੇ ਆ ਵਿਚਾਰੇ, ਉਹ ਦੱਸ ਰਹੇ ਵੀ ਕਿੱਥੇ ਆ ਭਾਣਾ ਸਿੱਧੂ, ਉਹਦੇ ਨਾਲ ਕੀ ਹੋ ਰਿਹਾ। ਹੁਣ ਭਾਣਾ ਸਿੱਧੂ ਕਿੱਥੇ ਆ? ਠੀਕ ਹੈ, ਹੁਣ ਭਾਣਾ ਸਿੱਧੂ ਥਾਣਾ ਸਦਰ ਪਟਿਆਲਾ ਦੇ ਵਿੱਚ ਉੱਥੇ ਹੈ, ਉੱਥੇ ਉਹਨੂੰ ਪਟਿਆਲਾ ਪੁਲਿਸ ਲੈ ਗਈ ਹੈ ਮਲੇਰਕੋਟਲਾ ਤੋਂ। ਵੀ ਬਾਈ ਜੀ ਦੇਖਿਆ ਜਾਵੇ ਜਿਵੇਂ ਕਿ ਇਹ ਲੱਖਾ ਬਾਈ ਨੇ ਅਨਾਉਂਸ ਕੀਤਾ ਸੀਗਾ ਵੀ ਆਪਾਂ ਹੁਣ ਜਿਹੜਾ ਇਕੱਠ 29 ਤਰੀਕ ਨੂੰ ਕਰ ਰਹੇ ਹਾਂ, ਉਹਦੇ ਵਿੱਚ ਲੱਖਾ ਬਾਈ ਨੇ ਅਪੀਲ ਕੀਤੀ ਹੈ ਸਾਰਿਆਂ ਨੂੰ, ਲੱਖਾ ਸਿਧਾਣਾ ਜੀ ਨੇ, ਵੀ ਤੁਸੀਂ ਸਾਰੇ ਜ਼ਰੂਰ ਪਹੁੰਚੋ ਜਿੰਨੇ ਵੀ ਆਪਣੇ ਵੀਰ ਭਰਾ ਬਾਈ ਨੂੰ ਪਿਆਰ ਕਰਦੇ ਆ। ਅਤੇ ਇੱਦਾਂ ਕਰਿਓ ਵੀ ਇੱਦਾਂ ਬਾਈ ਆਪਦੀ ਤਿਆਰੀ ਨਾਲ ਆਇਓ ਸਾਰੇ ਜਣੇ, ਆਪਾਂ ਬਿਲਕੁਲ ਇਕੱਠ ਬਹੁਤ ਵਧੀਆ ਕਰਨਾ, ਠੀਕ ਹੈ, ਅਤੇ ਸ਼ਾਂਤਮਈ ਢੰਗ ਨਾਲ ਕਰਾਂਗੇ, ਠੀਕ ਹੈ। ਅਤੇ ਕੋਈ ਸ਼ਰਾਰਤੀ ਅਨਸਰ ਜਿਹੜੇ ਹੈਗੇ ਉਹ ਥੋੜ੍ਹਾ ਧਿਆਨ ਰੱਖਿਓ, ਕਿਉਂਕਿ ਕਈ ਵਾਰੀ ਹੁੰਦੇ ਵੀ ਆ ਪੁਲਿਸ ਦੇ ਟੌਟ ਲਾ ਲਓ ਜਾਂ ਕੋਈ ਸਰਕਾਰਾਂ ਦੇ ਬੰਦੇ ਲਾ ਲਓ ਜੋ ਕਿ ਸ਼ਰਾਰਤੀ ਅਨਸਰ ਵਿੱਚ ਜ਼ਰੂਰ ਹੋਣਗੇ ਅਤੇ ਉਹ ਥੋੜ੍ਹਾ ਜਿਹਾ ਕੁਛ ਨਾ ਕੁਛ ਜ਼ਰੂਰ ਕਰਨਗੇ ਜਿਹਦੇ ਕਰਕੇ ਆਪ ਇਕੱਠ ਦੀ ਇਮੇਜ ਡਾਊਨ ਹੋਵੇ। ਤਾਂ ਉਹਨਾਂ ਬੰਦਿਆਂ ਦਾ ਵੀ ਧਿਆਨ ਰੱਖਿਓ, ਕਿਉਂਕਿ ਕੋਈ ਨਹੀਂ ਚਾਹੁੰਦਾ ਹੁੰਦਾ ਵੀ ਕੋਈ ਜਿਹੜਾ ਪ੍ਰਦਰਸ਼ਨ ਹੋ ਰਿਹਾ ਉਹ ਸ਼ਾਂਤਮਈ ਢੰਗ ਨਾਲ ਹੋਵੇ। ਜੋ ਵਿੱਚ ਸ਼ਰਾਰਤ ਹੁੰਦੀ ਹੈ ਉਹ ਸ਼ਰਾਰਤ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਹੁੰਦੀ ਹੈ, ਜੋ ਕਿ ਭਾਣੇ ਦੀ ਸਪੋਰਟ ਲਈ ਨਹੀਂ ਆਉਣਗੇ, ਉਹ ਸਿਰਫ ਸ਼ਰਾਰਤ ਕਰਨ ਹੀ ਆਉਣਗੇ। ਕਈ ਵਾਰੀ ਕੋਈ ਸਰਕਾਰਾਂ ਦੇ ਬੰਦੇ ਹੁੰਦੇ ਆ ਉਹ ਵੀ ਵਿੱਚ ਸ਼ਾਮਲ ਜ਼ਰੂਰ ਹੋਣਗੇ, ਤਾਂ ਉਹਨਾਂ ਦਾ ਧਿਆਨ ਰੱਖਿਓ, ਠੀਕ ਹੈ, ਕੋਈ ਇਹੋ ਜਿਹੀ ਸ਼ਰਾਰਤ ਨਾ ਕਰੇ। ਅਤੇ ਜਿੰਨਾ ਵੀ ਹੋ ਸਕਦਾ ਹੈ ਨਾ ਇਕੱਠ 'ਚ ਜ਼ਰੂਰ ਪਹੁੰਚੋ, ਜਿੰਨੇ ਵੀ ਵੀਰ ਭਰਾ ਹੈਗੇ ਉਹਨਾਂ ਨੂੰ ਬੇਨਤੀ ਹੈ ਮੇਰੀ, ਠੀਕ ਹੈ, ਆਪਣੇ ਚੈਨਲ ਰਾਹੀਂ ਤੁਹਾਨੂੰ ਬੇਨਤੀ ਕਰ ਰਹੇ ਹਾਂ, ਕਿਉਂਕਿ ਆਪਾਂ ਲੱਖਾ ਬਾਈ ਦੇ ਸਪੋਰਟ ਕਰ ਰਹੇ ਹਾਂ। ਕਿਉਂਕਿ ਬਾਈ ਦੇਖੋ ਯਾਰ ਹੈ ਨਾ, ਆਪਾਂ ਬਹੁਤ ਇਹ ਚੀਜ਼ਾਂ ਕਰਕੇ ਵੇਖੀਆਂ, ਆਪਾਂ ਬਹੁਤ ਸਪੋਰਟ ਕੀਤੀ ਆ, ਹਰੇਕ ਬੰਦੇ ਦੀ ਸਪੋਰਟ ਕੀਤੀ ਆ, ਠੀਕ ਆ। ਜਦੋਂ ਆਮ ਆਦਮੀ ਲਈ ਪੋਲਿੰਗ ਹੋ ਰਹੀ ਸੀ ਉਦੋਂ ਵੀ ਆਪਾਂ ਬਹੁਤ ਜ਼ਿਆਦਾ ਸਪੋਰਟ ਕੀਤੀ ਸੀ ਉਹਨਾਂ ਦੀ, ਠੀਕ ਹੈ। ਅਤੇ ਹੁਣ ਸਾਨੂੰ ਜਦੋਂ ਕੋਈ ਆਊਟਪੁੱਟ ਨਹੀਂ ਮਿਲ ਰਹੀ, ਕੋਈ ਚੰਗੀ ਆਊਟਪੁੱਟ ਨਹੀਂ ਮਿਲੀ, ਤਾਂ ਸਾਨੂੰ ਇਹ ਚੀਜ਼ ਬਹੁਤ ਵਧੀਆ ਨਹੀਂ ਲੱਗੀ। ਸਾਨੂੰ ਵੀ ਸਾਡਾ ਵੀ ਦਿਲ ਟੁੱਟਦਾ ਬਾਈ ਯਾਰ, ਕਿਉਂਕਿ ਜਦੋਂ ਕੋਈ ਆਮ ਬੰਦਾ ਹੈ ਨਾ ਲੋਕਾਂ ਦੇ ਹੱਕ ਲਈ ਖੜ੍ਹਦਾ ਤਾਂ ਉਹਦੇ ਲਈ ਇੰਨਾ ਮਾੜਾ ਵਿਵਹਾਰ ਕੀਤਾ ਜਾਂਦਾ ਉਹਦੇ ਨਾਲ, ਠੀਕ ਹੈ। ਉਹਨੂੰ ਦੇਖੋ ਯਾਰ ਬਾਈ ਹੈ ਨਾ, ਉਹਨੇ ਕੀ ਕੀਤਾ ਸੀ ਤੁਸੀਂ ਦੱਸ ਦਿਓ। ਚਲੋ ਤੁਹਾਡੀਆਂ ਨਜ਼ਰਾਂ ਰਾਹੀਂ ਆਪਾਂ ਪੁੱਛਦੇ ਹਾਂ, ਤੁਹਾਡੇ ਤੋਂ ਇੱਕ ਸਵਾਲ ਪੁੱਛਦੇ ਹਾਂ ਆਪਾਂ ਆਮ ਲੋਕਾਂ ਤੋਂ, ਜਿਹੜੇ ਆਮ ਲੋਕ ਹੈਗੇ ਨੇ। ਇੱਕ ਬਾਈ ਨੇ ਕਮੈਂਟ ਵੀ ਕੀਤਾ ਸੀ, ਕਹਿੰਦਾ ਯਾਰ ਜੇ ਕਹਿੰਦਾ ਭਾਣਾ ਸਿੱਧੂ ਇਹੋ ਜਿਹਾ ਕੁਛ ਕਰਨ ਲੱਗ ਗਿਆ ਫਿਰ ਵੀ ਪੁਲਿਸ ਦਾ ਕੀ ਕੰਮ ਆ, ਵੀ ਰੂਲ ਕਿੱਥੇ ਗਏ, ਕਾਨੂੰਨ ਕਿੱਥੇ ਆ? ਵੀ ਉਹੀ ਚੀਜ਼ ਅਸੀਂ ਪੁੱਛਦੇ ਹਾਂ ਬਾਈ, ਕਾਨੂੰਨ ਕਿੱਥੇ ਆ? ਜਦੋਂ ਕਿਸੇ ਗਰੀਬ ਬੰਦੇ ਦਾ ਪੈਸਾ ਮਾਰਿਆ ਜਾਂਦਾ ਏਜੰਟਾਂ ਰਾਹੀਂ, ਉਦੋਂ ਕਾਨੂੰਨ ਕਿੱਥੇ ਆ ਬਾਈ? ਆਹ ਤੁਹਾਡੇ ਤੋਂ ਸਵਾਲ ਪੁੱਛਦੇ ਹਾਂ ਅਸੀਂ, ਉਦੋਂ ਕਾਨੂੰਨ ਕਿੱਥੇ ਆ? ਹੁਣ ਤੁਸੀਂ ਦੱਸ ਦਿਓ ਚਲੋ ਵੀ ਜਿਹੜਾ ਹੁਣ ਇੱਕ ਏਜੰਟ ਆ ਉਹ ਗਰੀਬਾਂ ਦਾ ਲੱਖਾਂ ਦੇ ਹਿਸਾਬ ਨਾਲ ਪੈਸਾ ਮਾਰ ਰਿਹਾ, ਠੀਕ ਹੈ। ਕਿੰਨੀ ਗਰੀਬਾਂ ਦੇ ਲਾ ਲਓ ਜਾਂ ਕਿੰਨੀ ਆਮ ਬੰਦਿਆਂ ਦੇ ਪੈਸੇ ਮਾਰ ਲਏ ਆ ਹੈ ਨਾ, ਏਜੰਟਾਂ ਰਾਹੀਂ ਮਾਰੇ ਗਏ ਆ, ਅਤੇ ਉਹ ਦੋਸ਼ੀ ਹੈ ਜਾਂ ਉਹ ਬੰਦਾ ਦੋਸ਼ੀ ਹੈ ਜਿਹੜਾ ਬੰਦਾ ਪੈਸੇ ਕਢਵਾ ਰਿਹਾ ਉਹ ਗਰੀਬਾਂ ਦੇ, ਉਹ ਦੋਸ਼ੀ ਹੈ?
ਠੀਕ ਹੈ, ਇਹ ਗੱਲਾਂ ਤੁਹਾਡੇ ਸਮਝ 'ਚ ਨਹੀਂ ਆ ਰਹੀਆਂ। ਤੁਸੀਂ ਜਸਟ ਅੰਦਰ ਬੈਠੇ ਕਮੈਂਟ ਕਰ ਰਹੇ ਹੋ ਵੀ ਕਾਨੂੰਨ ਕਿੱਥੇ ਆ, ਵੀ ਕਾਨੂੰਨ ਦਾ ਕੰਮ ਇਹ ਭਾਣਾ ਸਿੱਧੂ ਕਰ ਰਿਹਾ। ਤੇ ਬਾਈ ਉਹੀ ਗੱਲ ਅਸੀਂ ਪੁੱਛਦੇ ਹਾਂ, ਕਾਨੂੰਨ ਦਾ ਕੰਮ ਤੇ ਕਾਨੂੰਨ ਕਿਉਂ ਨਹੀਂ ਕਰ ਰਿਹਾ ਇਹ ਕੁਛ? ਕਾਨੂੰਨ ਤਾਂ ਸਿਰਫ ਲੱਖਾ ਸਿਧਾਣਾ ਨੂੰ, ਉਹਨੂੰ ਭਾਣਾ ਸਿੱਧੂ ਨੂੰ ਸਜ਼ਾ ਦੇਣ ਤੇ ਤੁਲਿਆ ਹੋਇਆ। ਕਾਨੂੰਨ ਤਾਂ ਉਹਨੂੰ ਟੌਰਚਰ ਕਰ ਰਿਹਾ, ਠੀਕ ਹੈ। ਕਾਨੂੰਨ ਉਹਨੂੰ ਉਹਦੀ ਸਜ਼ਾ ਵਧਾਉਣ ਦੇ ਚੱਕਰਾਂ 'ਚ ਤੁਰਿਆ ਫਿਰਦਾ। ਕਾਨੂੰਨ ਕਿੱਥੇ ਆ ਬਾਈ? ਲਾਅ ਐਂਡ ਆਰਡਰ ਕਿੱਥੇ ਆ? ਵੀ ਇੰਨਾ ਕੁਝ ਹੋਇਆ ਪੰਜਾਬ ਦੇ ਵਿੱਚ, ਸਿੱਧੂ ਮੂਸੇਵਾਲਾ ਕਿੱਥੇ ਆ? ਦੀਪ ਸਿੱਧੂ ਕਿੱਥੇ ਆ? ਉਹ ਜੋ ਜੋ ਬੰਦੇ ਬਾਈ ਖੜੇ ਹੋਏ ਅੱਜ ਦੇ ਟਾਈਮ ਦੇ ਵਿੱਚ ਪੰਜਾਬ ਦੇ ਹੱਕ ਲਈ ਖੜੇ ਹੋਏ ਆ, ਉਹਨਾਂ ਦਾ ਕੋਈ ਅਤਾ ਪਤਾ ਨਹੀਂ ਵੀ ਉਹ ਕਿਵੇਂ ਗਏ ਆ, ਕਿਹੜੇ ਰਸਤੇ ਗਏ ਆ। ਇਹ ਗੱਲਾਂ ਸਮਝੋ ਬਾਈ, ਹੁਣ ਆਪਣੇ ਲਈ ਹੀਰੇ ਬੰਦੇ ਹੋਏ ਆ ਇਕੱਠੇ, ਠੀਕ ਆ, ਉਹਨਾਂ ਦੀ ਸਪੋਰਟ ਕਰੋ। ਤੁਸੀਂ ਐਵੇਂ ਨਾ ਕਿਸੇ ਦੇ ਪਿੱਛੇ ਲੱਗ ਕੇ, ਸਰਕਾਰਾਂ ਪਿੱਛੇ ਲੱਗ ਕੇ ਬੰਦੇ ਨੂੰ ਮਾੜਾ ਚੰਗਾ ਕਹੋ। ਬੰਦੇ ਬਹੁਤ ਚੰਗੇ ਆ ਬਾਈ, ਜਿਨ੍ਹਾਂ ਦਾ ਉਹਨੇ ਪੈਸੇ ਕਢਾਏ ਉਹ ਬੰਦਿਆਂ ਨੂੰ ਪੁੱਛੋ। ਜਿਵੇਂ ਕਿ ਆਪਾਂ ਨੂੰ ਪਤਾ ਹੀ ਆ, ਹੁਣ ਵੀਡੀਓ ਅਪਲੋਡ ਹੁੰਦੀਆਂ ਨੇ, ਇੰਸਟਾ ਦੇ ਉੱਪਰ ਹੁੰਦੀਆਂ ਨੇ, ਸਾਰੇ ਬੰਦੇ ਅੱਜ ਕੱਲ੍ਹ ਇਹ ਚੀਜ਼ਾਂ ਵੇਖਦੇ ਆ, ਠੀਕ ਆ। ਹੁਣ ਜਿਵੇਂ ਇੱਕ ਬੰਦਾ ਸੀ, ਉਹਦੀ ਵੀਡੀਓ ਵਾਇਰਲ ਹੋਈ ਸੀਗੀ ਹੁਣ ਪਿੱਛੇ ਜੇ, ਉਹ ਕਹਿੰਦਾ ਵੀ ਮੇਰੇ ਜਦੋਂ ਏਜੰਟ ਤੋਂ ਆਪਣੇ ਭਾਣਾ ਸਿੱਧੂ ਬਾਈ ਨੇ ਪੈਸੇ ਕਢਵਾਏ ਸੀ ਤਾਂ ਸਾਡੇ ਤੋਂ ਗੱਡੀ 'ਚ ਤੇਲ ਤੱਕ ਨਹੀਂ ਸੀ ਪਵਾਇਆ ਉਹ ਬੰਦੇ ਨੇ, 10 ਰੁਪਏ ਤੱਕ ਨਹੀਂ ਸੀ ਲਏ। ਆਪਾਂ ਕਿਵੇਂ ਕਹਿ ਸਕਦੇ ਹਾਂ ਬੰਦਾ 10,000 ਦੀ ਰਿਸ਼ਵਤ ਲੈ ਸਕਦਾ? ਉਹ ਲੱਖਾਂ ਦੇ ਹਿਸਾਬ ਨਾਲ ਪੈਸੇ ਕਢਾਉਣ ਵਾਲਾ ਬੰਦਾ ਕਿਵੇਂ 10,000 ਪਿੱਛੇ ਵੇਚ ਸਕਦਾ ਯਾਰ? ਇਹ ਚੀਜ਼ਾਂ ਬਿਲਕੁਲ ਝੂਠ ਆ ਤੇ ਹੋਈ ਵੀ ਆ। ਉਹ ਜਿਹੜੇ ਆਰੋਪ ਲੱਗੇ ਸੀ ਪਹਿਲਾਂ ਵਾਲੇ ਕੇਸ ਦੇ ਵਿੱਚ ਭਾਣਾ ਸਿੱਧੂ ਉੱਪਰ, ਉਹ ਬਿਲਕੁਲ ਬੇਬੁਨਿਆਦ ਸੀ, ਤਾਂ ਕਰਕੇ ਉਹਨਾਂ ਨੂੰ ਬੇਲ ਮਿਲ ਚੁੱਕੀ ਸੀ, ਜ਼ਮਾਨਤ ਮਿਲ ਗਈ ਸੀ, ਠੀਕ ਹੈ, ਕੇਸ ਵੀ ਹਟਾ ਦਿੱਤੇ ਗਏ ਸੀ। ਪਰ ਉਹੀ ਗੱਲ ਹੁਣ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਆਪਾਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਉਹਨੂੰ ਲੰਮੇ ਸਮੇਂ ਲਈ ਜੇਲ੍ਹ ਦੇ ਵਿੱਚ ਰੱਖਣ ਦੀ ਤਿਆਰੀ ਕੀਤੀ ਜਾ ਰਹੀ ਆ। ਉਹ ਗੱਲ ਸੱਚੀ ਆ ਬਾਈ, ਉਹਨੂੰ ਹੁਣ ਫੇਰ ਦੁਬਾਰਾ ਤੁਹਾਡੇ ਸਾਹਮਣੇ ਆ ਦੂਜੇ ਕੇਸ ਦੇ ਵਿੱਚ ਅੰਦਰ ਕਰ ਦਿੱਤਾ ਗਿਆ। ਤੇ ਬਾਈ ਆਹ ਚੀਜ਼ ਲਈ ਪਲੀਜ਼ ਥੋੜ੍ਹਾ ਜਿਹਾ ਰਿਕੁਐਸਟ ਆ ਆਪਾਂ ਨੂੰ, ਤੁਹਾਡੇ ਨੂੰ ਅਪੀਲ ਆ ਤੁਹਾਨੂੰ ਸਾਰੇ ਵੀਰਾਂ ਨੂੰ, ਜਿੰਨੇ ਵੀਰ ਹੈਗੇ ਆ ਬਾਈ ਲਈ ਖੜੋ, ਜਿੰਨੇ ਵੀ ਹੋ ਸਕਦਾ ਆਪਾਂ 29 ਤਰੀਕ ਨੂੰ ਇਕੱਠ ਕਰਨਾ ਤੇ ਜ਼ਰੂਰ ਪਹੁੰਚਿਓ। ਵੀਡੀਓ ਚੰਗੀ ਲੱਗੇ ਤਾਂ ਬਾਈ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਬੰਦਿਆਂ ਕੋਲ ਆਪਣਾ ਮੈਸੇਜ ਜ਼ਰੂਰ ਪਹੁੰਚੇ। ਲੋਕਾਂ ਪੱਤਰਕਾਰ ਹੁੰਦਾ ਨਾ ਬਾਈ, ਇੱਕ ਜਿਹੜਾ ਪੱਤਰਕਾਰ ਹੁੰਦਾ ਉਹ ਹਮੇਸ਼ਾ ਇੱਕ ਆਈਨਾ ਹੁੰਦਾ, ਲੋਕਾਂ ਨੂੰ ਸਹੀ ਦ੍ਰਿਸ਼ਟੀ ਦਿਖਾਉਣ ਵਾਲਾ ਇੱਕ ਆਈਨਾ ਹੁੰਦਾ। ਸਾਡੇ ਕੋਲ ਕੀ ਆ, ਸਾਡੇ ਕੋਲ ਜੇ ਕੋਈ ਨਿਊਜ਼ ਆਉਂਦੀ ਆ, ਰਿਪੋਰਟ ਆਉਂਦੀ ਆ, ਅਸੀਂ ਢਿੱਡ 'ਚ ਦੱਬ ਕੇ ਨਹੀਂ ਰੱਖ ਸਕਦੇ। ਸਾਡੇ ਦਿਲ 'ਚ ਇਹ ਹੁੰਦਾ ਵੀ ਤੁਹਾਡੇ ਤੱਕ ਪਹੁੰਚਾਈਏ, ਤੁਹਾਡੇ ਤੱਕ ਉਹ ਗੱਲ ਪਹੁੰਚੇ। ਇੰਨਾ ਵਧੀਆ ਲੱਗੇ ਤਾਂ ਜੇ ਕੋਈ ਵੀਡੀਓ ਚੰਗੀ ਲੱਗੇ ਤਾਂ ਬਾਈ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।